ਤਾਂ ਸਭ ਤੋਂ ਪਹਿਲਾਂ ਸਾਰੇ ਸਾਡੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਹੈਲੋ। ਸਭ ਤੋਂ ਪਹਿਲਾਂ ਸਾਰੇ ਤਾਂ ਸਾਥੀਓ, ਇਸ ਵਕਤ ਅਸੀਂ ਖੜੇ ਆਂ ਮੌਜਗੜ੍ਹ ਪਿੰਡ ਦੇ ਕੋਲ ਤੇ ਨੈਸ਼ਨਲ ਹਾਈਵੇ ਦੀ ਰੋਡ ਹੈ। ਇਹਦਾ ਇੰਨਾ ਮਾੜਾ ਹਾਲ ਹੈ, ਇੱਥੇ ਇੰਨਾ ਵੱਡਾ ਖੱਡਾ ਹੈ, ਮੈਨੂੰ ਲੱਗਦਾ 1 ਫੁੱਟ ਨੀਵਾਂ ਹੋਊਗਾ ਰੋਡ ਤੋਂ। ਤੇ ਇੱਥੇ ਜਿਹੜੀਆਂ ਗੱਡੀਆਂ ਹੈ, ਕਿਉਂਕਿ ਹਾਈਵੇ ਹੈ, ਗੱਡੀਆਂ ਫੁੱਲ ਸਪੀਡ 'ਚ ਆਉਂਦੀਆਂ, ਜਦੋਂ ਇਹਦੇ 'ਚ ਵੱਜਦੀਆਂ ਤਾਂ ਬਹੁਤ ਸਾਰੀਆਂ ਗੱਡੀਆਂ ਵੀ, ਕਈ ਵਾਰੀ ਗੱਡੀਆਂ ਦਾ ਵੀ ਨੁਕਸਾਨ ਹੁੰਦਾ ਹੈ। ਕੱਲਾ ਮਸਲਾ ਗੱਡੀਆਂ ਦੇ ਨੁਕਸਾਨ ਦਾ ਨਹੀਂ ਹੈ, ਇਹ ਮਸਲਾ ਇਸ ਕਰਕੇ ਉਠਾ ਰਹੇ ਹਾਂ ਕਿ ਨੈਸ਼ਨਲ ਹਾਈਵੇ ਅਥਾਰਟੀ ਦਾ ਗਿੱਦੜਾਂ ਵਾਲੀ ਦੇ ਕੋਲ ਜਿਹੜਾ ਟੋਲ ਟੈਕਸ ਲੱਗਿਆ ਹੈ, ਤਾਂ ਇਹ ਟੋਲ ਤਾਂ ਉੱਥੋਂ ਮੋਟਾ ਜਿਹੜਾ ਟੋਲ ਹੈ ਉਹ ਲੈ ਰਹੇ ਆ ਲੋਕਾਂ ਤੋਂ। ਟੋਲ ਇਹਨਾਂ ਦਾ ਮੈਨੂੰ ਲੱਗਦਾ 80-85 ਰੁਪਏ ਹੈ ਵਨ ਸਾਈਡ ਦਾ ਤੇ ਦੋਨੋਂ ਸਾਈਡ ਦਾ 170 ਰੁਪਏ ਹੈ ਸ਼ਾਇਦ। ਤਾਂ ਇੰਨਾ ਮਹਿੰਗਾ ਟੋਲ ਲੈਣ ਦੇ ਬਾਵਜੂਦ ਸੜਕ ਦੇ ਉੱਪਰ ਇੰਨੇ ਵੱਡੇ ਵੱਡੇ ਖੱਡੇ ਆ ਹਾਈਵੇ ਦੇ ਉੱਪਰ। ਇਹ ਜਿਹੜੀ ਸੜਕ ਹੈ ਹੱਲੇ ਬਣੀ ਨੂੰ ਵੀ ਮਸਾਂ ਕਿਤੇ ਸਾਲ ਹੋਇਆ ਹੈ ਤੇ ਇੰਨਾ ਵੱਡਾ ਜਿਹੜਾ ਇਹ ਖੱਡਾ ਇੱਥੇ ਆ, ਪੁਲੀ ਵੀ ਹੈ, ਤਾਂ ਇਹ ਜਿਹੜੀ ਇੱਥੋਂ ਪੂਰੀ ਤਰ੍ਹਾਂ ਇਹ ਸੜਕ ਜਿਹੜੀ ਹੈ ਖਰਾਬ ਹੋ ਚੁੱਕੀ ਹੈ, ਪਰ ਇਹਨਾਂ ਤੇ ਕੋਈ ਅਸਰ ਨਹੀਂ, ਸਿਰਫ ਟੋਲ ਲੈਣ ਵਾਸਤੇ ਬੈਠੇ ਆ। ਉੱਥੇ ਕੋਈ ਇਹਨਾਂ ਨੂੰ ਟੋਲ ਨਹੀਂ ਦਿੰਦਾ, ਉਹਦੇ ਨਾਲ ਵੀ ਇਹ ਫਿਰ ਪੂਰੀ ਗੁੰਡਾਗਰਦੀ ਕਰਦੇ ਆ। ਪਰ ਜੇ ਗਰਾਊਂਡ ਤੇ ਗੱਲ ਕਰੀਏ, ਜਿਹੜੀ ਸੜਕ ਇਹਨਾਂ ਨੇ ਬਣਾ ਕੇ ਦਿੱਤੀ ਹੈ, ਜਿਹਦੇ ਵਾਸਤੇ ਲੋਕਾਂ ਤੋਂ ਪੈਸੇ ਲੈਂਦੇ ਆ, ਤਾਂ ਉਹ ਸੜਕ ਦੇ ਜਿਹੜੇ ਹਾਲਾਤ ਹੈ ਉਹ ਕੋਈ ਚੰਗੇ ਨਹੀਂ। ਇਹਦੇ ਨਾਲ ਗੱਡੀਆਂ ਤੇਜ਼ ਆਉਂਦੀਆਂ, ਗੱਡੀਆਂ ਦਾ ਵੀ ਨੁਕਸਾਨ ਹੁੰਦਾ ਹੈ, ਕਿਸੇ ਦਾ ਕੋਈ ਬੈਰਿੰਗ ਟੁੱਟ ਗਿਆ, ਕਿਸੇ ਦਾ ਕੋਈ ਹੋਰ ਨੁਕਸਾਨ ਹੋ ਗਿਆ, ਪਰ ਇਹਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ, ਸਿਰਫ ਪੈਸੇ ਇਕੱਠੇ ਕਰਨ ਵਾਸਤੇ ਬੈਠੇ ਹੈ। ਇਹ ਲਾਈਵ ਕਰਨ ਦਾ ਮਤਲਬ, ਇਸ ਮੁੱਦੇ ਨੂੰ ਉਠਾਉਣ ਦਾ ਮਤਲਬ ਤੇ ਮਕਸਦ ਸਿਰਫ ਇੰਨਾ ਹੈ ਕਿ ਇਹਨਾਂ ਨੂੰ ਆਪਾਂ ਸਾਰੇ ਰਲ ਕੇ ਇਹਨਾਂ ਨੂੰ ਇਹ ਨਸੀਹਤ ਦੇ ਸਕੀਏ ਵੀ ਜੇ ਤੁਸੀਂ ਇਹ ਖੱਡੇ ਬੰਦ ਨਹੀਂ ਕਰੋਗੇ ਤਾਂ ਫਿਰ ਟੋਲ ਵੀ ਸਾਡੇ ਤੋਂ ਉਮੀਦ ਨਾ ਕਰਿਓ। ਪਹਿਲਾਂ ਆਪਦੇ ਖੱਡੇ ਬੰਦ ਕਰੋ, ਫੇਰ ਹੀ ਤੁਹਾਨੂੰ ਟੋਲ ਜਿਹੜਾ ਇਹ ਮਿਲੇਗਾ, ਨਹੀਂ ਤਾਂ ਫਿਰ ਲੋਕਾਂ ਤੋਂ ਇਹ ਜਿਹੜੀ ਵਸੂਲੀ ਹੈ ਉਹ ਬੰਦ ਕਰੋ। ਤਾਂ ਇੰਨਾ ਵੱਡਾ ਖੱਡਾ, ਸਾਰੀ ਬੱਜਰੀ ਨਿਕਲੀ ਪਈ ਹੈ ਤੁਹਾਡੇ ਸਾਹਮਣੇ, ਦੇਖੋ ਕਿੰਨੀ ਬੱਜਰੀ ਨਿਕਲੀ ਪਈ ਉਧਰ ਵੀ। ਆ ਇੱਥੇ 1 ਫੁੱਟ ਡਾਊਨ ਹੈ ਸੜਕ ਤੋਂ, ਤਾਂ ਇੱਕਦਮ ਜਦੋਂ ਗੱਡੀ ਆਉਂਦੀ ਹੈ ਥੱਲੇ ਵੱਜਦੀ ਹੈ, ਪਰ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਤਾਂ ਜਿਹੜੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਹੈ, ਉਹਨਾਂ ਤੱਕ ਇਹ ਗੱਲ ਪਹੁੰਚ ਜਾਣੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਇਹ ਸੜਕ ਦਾ ਪਹਿਲਾਂ ਹੱਲ ਕਰਾਓ। ਇਹ ਜਿਹੜਾ ਠੇਕੇਦਾਰ ਹੈ, ਇਹਨੇ ਬੜੀ ਜਗ੍ਹਾ ਬੱਲੋਆਣੇ ਕੋਲ ਵੀ ਜਿਹੜਾ ਕੰਮ ਚੱਲੀ ਜਾਂਦਾ, ਉੱਥੇ ਵੀ ਇਹਨਾਂ ਨੇ ਜਿਹੜੀ ਸੜਕ ਹੈ ਫਲਾਈਓਵਰ ਦੇ ਉੱਪਰ ਸਾਰੀ ਇਦਾਂ ਹੀ ਟੁੱਟੀ ਫੁੱਟੀ ਉਵੇਂ ਹੀ ਛੱਡ ਕੇ ਉਹ ਚਲਿਆ ਗਿਆ। ਉਹ ਮੈਨੂੰ ਲੱਗਦਾ 2 ਮਹੀਨੇ ਹੋ ਗਏ ਉਹ ਫਲਾਈਓਵਰ ਨੂੰ ਚੱਲਦਿਆਂ ਨੂੰ, ਅਜੇ ਤੱਕ ਉਹਦੇ ਉੱਪਰ ਜਿਹੜਾ ਹੈ ਐਦਾਂ ਹੀ ਜਿਹੜੇ ਵੱਡੇ ਵੱਡੇ ਖੱਡੇ ਹੈ, ਉੱਥੇ ਵੀ ਇਹਨੇ ਠੀਕ ਨਹੀਂ ਕਰੇ। ਨਾ ਹੀ ਜਿਹੜੀ ਨਾਲ ਵਾਲੀ ਸਰਵਿਸ ਰੋਡ ਹੈ, ਉਹ ਵੀ ਅੱਧੀ ਕੁ ਤੇ ਲੁੱਕ ਪਾਈ ਹੈ, ਅੱਧੀ ਕੁ ਤਾਂ ਉੱਥੇ ਖਾਲੀ ਪਈ ਹੈ। ਤਾਂ ਉਹ ਜਿਹੜੀਆਂ ਗੱਡੀਆਂ ਉੱਥੋਂ ਲੰਘਦੀਆਂ, ਉਹ ਉਹਨਾਂ ਖੱਡਿਆਂ 'ਚੋਂ ਵੱਜਦੀਆਂ, ਕਿਸੇ ਦੀ ਸਸਪੈਂਸ਼ਨ ਖਰਾਬ ਹੁੰਦੀ, ਕਿਸੇ ਦੇ ਬੈਰਿੰਗ ਟੁੱਟਦੇ। ਇੱਥੇ ਵੀ ਸੇਮ ਹਾਲਾਤ ਹੈ ਮੌਜ਼ਗੜ੍ਹ ਦੇ ਕੋਲ, ਇਹ ਵੀ ਇੰਨਾ ਵੱਡਾ ਖੱਡਾ ਹੈ, ਤਾਂ ਇਹਨਾਂ ਨੂੰ ਕੋਈ ਧਿਆਨ ਨਹੀਂ ਹੈ। ਤਾਂ ਲੋਕ ਵਿਚਾਰੇ ਜਿਹੜੇ ਹੈ ਉਹ ਭੋਗਦੇ ਹੈ ਬਾਅਦ 'ਚ। ਇਹਨਾਂ ਨੇ ਸਿਰਫ ਪੈਸੇ ਲੈਣੇ ਆ, ਉੱਥੇ ਲਈ ਜਾਂਦੇ ਆ, ਪਰ ਇਹ ਖੱਡਿਆਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਤਾਂ ਮੈਂ ਅਧਿਕਾਰੀਆਂ ਨੂੰ ਬੇਨਤੀ ਕਰਦਾ, ਜਲਦ ਤੋਂ ਜਲਦ ਐਕਸ਼ਨ ਲੈ ਕੇ ਇਸ ਸੜਕ ਨੂੰ ਮੇਨਟੇਨ ਕੀਤਾ ਜਾਵੇ, ਖੱਡੇ ਭਰੇ ਜਾਣ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ ਤੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਅਸੀਂ ਹੁਣ ਹੱਲੇ ਮੌਜ਼ਗੜ੍ਹ ਕੋਲ ਆ, ਤਾਂ ਇੱਧਰ ਜਾਵਾਂਗੇ ਤਾਂ ਇਹਨਾਂ ਟੋਲ ਵਾਲਿਆਂ ਨਾਲ ਵੀ ਅੱਜ ਗੱਲ ਕਰਕੇ ਜਾਵਾਂਗੇ ਵੀ ਆਪਦੇ ਖੱਡੇ ਭਰ ਲਓ, ਨਹੀਂ ਤਾਂ ਟੋਲ ਦੀ ਉਮੀਦ ਨਾ ਕਰਿਓ। ਤਾਂ ਫਿਰ ਆਪਾਂ ਆਪਦੇ ਵੱਲੋਂ ਵੀ ਸਖਤੀ ਕਰਾਂਗੇ, ਤਾਂ ਹੀ ਜਾ ਕੇ ਇਹਨਾਂ ਨੂੰ ਜਿਹੜੀ ਹੈ ਨਸੀਹਤ ਆਏਗੀ। ਸੋ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਵੀਰ ਭੈਣਾਂ ਭਰਾ ਸਾਡੇ ਨਾਲ ਜੁੜੇ, ਸਾਰਿਆਂ ਦਾ ਧੰਨਵਾਦ ਜੀ।